ਸੁਖਮਨ ਸਿੰਘ ਮਹਿਕਮਾ ਪੰਦਰਾਂ ਪਝੱਤਰ ਵਾਲੇ ਦਾ ਸਟੰਟ ਵੀ ਹੋਵੇਗਾ ਭਰਾ ਕਹਿੰਦੇ। ਮੈਚ ਦਾ ਜਿਹੜਾ ਰਿਜ਼ਲਟ ਹੈ ਲਖਨਵੀਰ, ਜਿਹੜਾ ਹੋਲਡ ਪੁਆਇੰਟ ਸੀਗਾ ਉਹ ਕਲਸੀ ਦੀ ਟੀਮ ਨੂੰ ਮਿਲਿਆ, ਮਾਝਾ ਖਾਲਸਾ ਘਰਿਆਲਾ।
ਲਓ ਰਾਜੂ ਦੀ ਕਬੱਡੀ ਹੈ, ਇੱਕ ਪਾਸੇ ਸੁਖਦੀਪ ਕੌਰ ਗਿੱਲ, ਗਿੱਲ ਪਰਿਵਾਰ ਦੀ ਕੁੜੀ ਖੜੀ ਹੈ, ਰਾਜੇ ਲਿੱਦੜ ਦੀ ਪੇਂਡੂ ਪ੍ਰੀਤ ਸਾਡੇ ਭਰਾ ਦੇ, ਪ੍ਰੀਤ ਹੰਸ ਫੌਜ ਦੇ ਵਿੱਚ ਭਰਾ ਸਾਡਾ ਜੋਬ ਕਰਦਾ ਹੈ, ਐਸਜੀਪੀਸੀ ਦੀ ਟੀਮ ਦੇ ਨਾਲ ਵੱਡਾ ਪਿਆਰ ਸਾਡੇ ਭਰਾ ਦਾ ਹੈ। ਉਧਰਲੇ ਪਾਸੇ ਪਈ ਹੋਈ ਕਬੱਡੀ ਰਾਜੂ ਦੀ ਹੈ, ਹੁਣ ਜੱਫਾ ਲੱਗਾ ਬੱਲੇ ਬੱਲੇ ਹੋ ਜੂ। ਇੱਕ ਪਾਸੇ ਸਰਬਕੋਟ ਦਾ ਸੁੱਖਾ ਇਸ਼ਾਰੇ ਕਿਹਦੇ ਪਾਸੇ ਕਰਦਾ ਹੈ, ਇਸ਼ਾਰਾ ਉਹਦੇ ਹੋਵੇਗਾ ਜਿੰਨੇ ਮਿਹਨਤ ਮਾਰੀ ਹੋਈ ਹੈ। ਔਰ ਰਾਜੂ ਦੇ ਖਾਤੇ ਗੋਕੋਆਣੀ ਪਿੰਡ ਇਸ ਕੁੜੀ ਦਾ, ਤਾੜੀ ਮਾਰ ਦੋ ਵੱਡੀ ਸਾਰੀ।
ਸਿੰਘ ਜੀ ਮਾਨ, ਸਾਡੇ ਮਾਨ ਪਿੰਡ ਵਾਲੇ ਨੰਬਰਦਾਰ ਸਾਹਿਬ ਪੁੱਜੇ ਹੋਏ, ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਆਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾ ਵੀ ਨੌਜਵਾਨਾ, ਸਾਡਾ ਰਿਸ਼ਪਾਲ ਠੱਠੇ ਵਾਲਾ ਭਰਾ ਤੇ ਨਾਲ ਸਾਡਾ ਵੀਰ ਹੈ, ਕਬੱਡੀ ਨੂੰ ਬੜੋਂ ਦਿਲੋਂ ਪਿਆਰ ਕਰਨ ਵਾਲਾ ਵਰਿਆਮ ਸਿੰਘ ਮਿਸਤਰੀ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ, ਵੱਡਾ ਸੰਯੋਗ ਹੈ, ਵੱਡਾ ਸਾਥ। ਆਓ ਸਾਹਮਣੇ ਪਹਿਲਾ ਪੰਜ ਸੌ ਵਾਲਾ ਜੱਫਾ ਤੇ ਦੂਜੇ ਪਾਸੇ ਰਾਜੂ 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 ਤੇ ਰਾਜੂ ਤੇ ਸੁੱਖੀ, ਸੁੱਖੀ ਤੇ ਰਾਜੂ। ਆਓ ਸਾਹਮਣੇ ਲੱਗੀ ਕੈਂਚੀ ਤੇ ਪੁਆਇੰਟ ਕਿੱਧਰਲੇ ਪਾਸੇ ਹੋਵੇਗਾ? ਆਓ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਜਾਫੀ ਦੇ ਲਈ ਪੰਜ ਸੌ ਵਾਲਾ ਪਹਿਲਾ ਜੱਫਾ। ਵਿਸ਼ਾਲ ਜੀ ਕਰੋ ਗੱਲ ਕਬੱਡੀ ਖੇਡ ਮੈਦਾਨ ਦੇ ਵਿੱਚ ਜੱਸੀ ਦੀ ਪੰਜਾਬੀ ਮਾਂ ਬੋਲੀ ਦੇ ਲਈ ਪੰਜ ਸੌ ਦੇ ਮਾਣ ਪੁੱਜੇ ਆ ਸਰਦਾਰ ਹਰਦੀਪ ਸਿੰਘ ਜੀ ਬਾਜਵਾ ਸਾਹਿਬ।
ਲਓ ਕਬੱਡੀ ਪਈ ਹੋਈ ਹੈ।
ਆਓ ਸਾਹਮਣੇ ਕਬੱਡੀ ਆ ਖੇਡ ਦੇ ਮੈਦਾਨ ਦੇ ਵਿੱਚ, ਆ ਵੀ ਕਬੱਡੀ। ਉਧਰ ਬੜੀ ਪਿਆਰੀ ਸ਼ਖਸੀਅਤ ਇਸ ਨਗਰ ਦੀ ਜੋ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਬਿਰਾਜੀ ਹੈ, ਸਾਡੇ ਸਤਿਕਾਰਯੋਗ ਸਨ, ਸਾਡੇ ਪਿਆਰ ਤੇ ਮਾਣ ਦੇ ਨਾਲ ਆਪਾਂ ਕਹਿੰਦੇ ਆ ਕਿ ਸਾਡੇ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਸਰਦਾਰ ਪੰਜਾਬ ਸਿੰਘ ਜੀ ਹੋਰਾਂ ਦੀ ਜ਼ਮੀਨ ਦੇ ਵਿੱਚ ਅੱਜ ਜਿਹੜਾ ਹੈ ਉਹ ਖੇਡ ਮੇਲਾ ਕਰਵਾਇਆ ਜਾ ਰਿਹਾ। ਸੋ ਧੰਨਵਾਦ ਹੈ, ਵੱਡਾ ਪਿਆਰ ਹੈ।
ਦਲਜੀਤ ਭਾਈ ਪਾਸੇ ਪਿਓ ਪਲੰਟੀ ਦੀ ਟੀਮ ਨਿਊਜ਼ੀਲੈਂਡ ਦੀ ਟੀਮ ਹੈ। ਕਹਿੰਦੇ ਪਹਿਲਾਂ ਮੀਨੂ ਭੈਣ ਸਾਡੀ ਟੀਮ ਲੈ ਕੇ ਪੁੱਜਦੀ ਰਹੀ ਹੈ, ਪਰ ਅੱਜ ਕਿਸੇ ਮਜਬੂਰੀ ਕਾਰਨ ਨਹੀਂ ਪੁੱਜ ਸਕੀ। ਲਓ ਇਧਰਲੇ ਪਾਸੇ ਪਈ ਹੋਈ ਕਬੱਡੀ, ਇੱਕ ਪਾਸੇ ਸੁੱਖੀ ਖੜੀ ਹੈ ਤੇ ਨਾਲ ਮਨੀਸ਼ਾ। ਲਓ ਉਧਰਲੇ ਪਾਸੇ ਸੁੱਖੀ ਦੇ ਨਾਲ ਮੁਕਾਬਲਾ, ਆਓ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਸੁਖਦੀਪ ਕੌਰ ਗਿੱਲ, ਗਿੱਲ ਪਰਿਵਾਰ ਦੀ ਕੁੜੀ ਹੈ। ਇਹ ਭੈਣ ਸਾਡੀ ਵਰਲਡ ਕੱਪ ਖੇਡੀ ਹੈ, ਐਨ ਚਰਚੇ ਕਰਵਾਏ ਹੋਇਆ ਹੈ।
ਯਾਰ ਇੰਦਰਵੀਰ ਸਿੰਘ ਜੀ ਦਿਓ ਸਾਹਿਬ ਉਹਨਾਂ ਵੱਲੋਂ ਇੱਕੀ ਹਜ਼ਾਰ ਹੈ। ਮਿੰਟਾ ਰੰਧਾਵਾ ਜੀ ਪੈਟਰੋਲ ਪੰਪ ਵਾਲੇ ਉਹਨਾਂ ਵੱਲੋਂ ਖੇਡ ਮੇਲੇ ਦੇ ਲਈ ਗਿਆਰਾਂ ਹਜ਼ਾਰ। ਕਿਰਨਪਾਲ ਸਿੰਘ ਜੀ ਨੰਬਰਦਾਰ ਉਹਨਾਂ ਵੱਲੋਂ ਦਸ ਹਜ਼ਾਰ। ਭਗਵਾਨ ਸਿੰਘ ਜੀ ਇੰਗਲੈਂਡ ਉਹਨਾਂ ਵੱਲੋਂ ਦਸ ਹਜ਼ਾਰ ਇਸ ਸਾਲ ਪੁੱਜਿਆ। ਪਰਮਾਤਮਾ ਮਿਹਰ ਕਰੇ ਅਗਲੇ ਸਾਲ ਪੱਕੇ ਹੋਣ ਤੇ ਇੱਕੀ ਹਜ਼ਾਰ ਦਿੱਤਾ ਜਾਵੇਗਾ। ਸਰਦਾਰ ਦਿਲਬਾਗ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਇਕਵੰਜਾ ਸੌ। ਇਧਰਲੇ ਪਾਸੇ ਪੰਜ ਸੌ ਵਾਲਾ ਦੂਜਾ, ਪੰਜ ਸੌ ਵਾਲਾ ਦੂਜਾ, ਇਹ ਸੁੱਖੀ ਲਿੱਦੜਾਂ ਵਾਲੀ, ਇਹਨੇ ਵਰਲਡ ਕੱਪ ਦੇ ਵਿੱਚ ਬਹੁਤ ਚੋਟੀ ਦੇ ਜੱਫੇ ਲਾਏ ਆ। ਦੂਜੇ ਪਾਸੇ ਰਾਜੂ ਨੇ ਵੀ ਬਹੁਤ ਚੋਟੀ ਦੀਆਂ ਕਬੱਡੀਆਂ ਪਾਈਆਂ। ਪੁਆਇੰਟ।
ਓ ਤਾੜੀ ਮਾਰ ਦੋ ਵੱਡੀ ਸਾਰੀ। ਬਹੁਤ ਵਧੀਆ ਪੁਆਇੰਟ ਆਪਣੇ ਖਾਤੇ 'ਚ ਜੋੜਿਆ ਏ। ਪੰਜੀ ਨਵੰਬਰ ਨੂੰ ਐਕਟਿਵਾ ਦਿੱਤੀ ਜਾਣੀ ਹੈ ਇਸ ਭੈਣ ਨੂੰ। ਲਓ ਪਾਈ ਹੋਈ ਕਬੱਡੀ ਦੇ ਉੱਤੇ ਸ਼ੇਰੇ ਵੀਰ ਦੱਸੀ ਕਿਰਾਂ।
ਉਹ ਸਾਹਮਣੇ ਕਬੱਡੀ ਫਿਰ ਖੇਡ ਦੇ ਮੈਦਾਨ ਦੇ ਵਿੱਚ ਹੈ। ਗੁਰਸਾਜਨ ਸਿੰਘ ਜੀ ਸਾਡੇ, ਉਹਨਾਂ ਵੱਲੋਂ ਪੰਜ ਹਜ਼ਾਰ ਤੇ ਸਰਦਾਰ ਸੁਖਬੀਰ ਸਿੰਘ ਜੀ ਜੂਜੂ ਉਹਨਾਂ ਵੱਲੋਂ ਸਾਡੇ ਖੇਡ ਮੇਲੇ ਦੇ ਲਈ ਇਕਵੰਜਾ ਸੌ ਤੇ ਅਮਨਜੀਤ ਸਿੰਘ ਜੀ ਦਿਓ ਸਾਹਿਬ ਉਹਨਾਂ ਵੱਲੋਂ ਵੀ ਪੰਜ ਹਜ਼ਾਰ। ਹਲੋ, ਬਹੁਤ ਵਧੀਆ ਮੈਚ ਹੈ। ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਓ ਵੀ। ਫਾਈਨਲ ਫਾਈਨਲ ਵਾਲੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਜਲਦੀ ਨਾਲ ਗਰਾਊਂਡ ਦੇ ਵਿੱਚ ਆਉਣ। ਸਰਬਕੋਟੀਆ ਸੁੱਖਾ, ਸਰਬਕੋਟੀਆ।
ਲਓ ਰਾਜੂ ਦੀ ਕਬੱਡੀ ਦੇ ਚਾਰ ਤਿਆਰ ਬਰ ਤਿਆਰ ਖੜੀਆਂ। ਇੱਕ ਪਾਸੇ ਸੁਖਦੀਪ ਕੌਰ ਗਿੱਲ ਹੈ, ਪਰਲੇ ਪਾਸੇ ਦੀਪਕ ਖੜੇ ਦੀਪਕ ਖੜੀ ਹੈ, ਨਾਲ ਰਜਨੀ। ਹੁਣ ਜੱਫਾ ਕਹਿਣ ਲਾਉਣਾ, ਬਾਤਾਂ ਸਮੇਂ ਦੀਆਂ ਹੋਣਗੀਆਂ। ਇਹ ਭਰਾ ਸਾਡਾ ਟੀਮ ਲੈ ਕੇ ਪੁੱਜਾ ਹੋਇਆ ਹੈ। ਰੂਟਾਵੇਟਰ ਦੇ ਵੱਡੇ ਪੱਧਰ ਤੇ ਚਰਚੇ ਹੁੰਦੇ ਆ, ਆਪ ਚੋਟੀ ਦੀ ਕਬੱਡੀ ਖੇਡਦਾ ਹੈ। ਲਓ ਉਧਰਲੇ ਪਾਸੇ ਕੀਤੀ ਹੋਈ ਟਰਾਈ ਆ, ਪਰ ਰਾਜੂ ਰਜਵੰਤ ਦੇ ਖਾਤੇ ਪੁਆਇੰਟ ਜੁੜਦਾ ਹੋਇਆ ਹੈ। ਲਓ ਇਧਰਲੇ ਪਾਸੇ ਰੇਡ ਪੈ ਗਈ ਤੇ ਮਾਈਕ ਤੇ ਸਾਡਾ ਵੀਰ।
ਬਹੁਤ ਵਧੀਆ ਮੈਚ ਹੈ। ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲੜਕੀਆਂ ਦਾ ਮੈਚ ਹੈ, ਧੀਆਂ ਦਾ ਮੈਚ ਹੈ, ਬੱਚੀਆਂ ਦਾ ਮੈਚ ਹੈ।
ਅਗਲੇ ਮੈਚ ਦੀਆਂ ਟੀਮਾਂ ਜ਼ਰੂਰ ਮੈਦਾਨ ਦੇ ਵਿੱਚ ਆ ਜਾਣਗੀਆਂ। ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ ਤੇ ਮਾਝਾ ਖਾਲਸਾ ਘਰਿਆਲਾ ਸਾਡਾ ਵੀਰ ਤੇ ਘਣੀਆਂ ਕੇ ਬਾਂਕਰ ਦੀ ਟੀਮ ਨੂੰ ਸਿਖਲਾਈ ਸਾਡਾ ਵੀਰ ਦਿੰਦਾ ਹੈ। ਰਾਜੂ ਦੀ ਕਬੱਡੀ ਪੈ ਗਈ, ਸ਼ੇਰੇ ਵੀਰ ਚੱਕ ਲਾ ਮੈਕ।
ਆਓ ਸਾਹਮਣੇ ਕਬੱਡੀ ਫਾਈਨਲ ਦੀਆਂ ਟੀਮਾਂ ਆ ਜਾਓ ਵੀ। ਫਾਈਨਲ ਫਾਈਨਲ ਤੋਂ ਬਾਅਦ ਟਰੈਕਟਰ ਸਟੰਟ ਹੋਵੇਗਾ। ਫਾਈਨਲ ਦੀਆਂ ਟੀਮਾਂ ਪਹਿਲਾਂ ਗਰਾਊਂਡ ਦੇ ਵਿੱਚ ਆ ਜਾਣ। ਮੈਂ ਬਾਉਂਸਰ ਵੀਰਾਂ ਦਾ ਵੀ ਧੰਨਵਾਦ ਕਰਾਂਗਾ, ਸਵੇਰ ਦੇ ਕਦੇ ਉਸ ਲੱਤ ਦੇ ਭਾਰ ਖੜਦੇ, ਕਦੇ ਉਸ ਲੱਤ ਦੇ ਭਾਰ ਖੜਦੇ, ਭਰਾਵਾਂ ਨੇ ਬਹੁਤ ਵਧੀਆ ਕੰਟਰੋਲ ਕੀਤਾ। ਔਰ ਮੇਰਾ ਖਿਆਲ ਹੈ ਕਿ ਆ ਜੱਫੇ ਦੇ ਉੱਪਰ ਪੰਜ ਸੌ ਦੇ ਨਬੇੜੇ ਜਿਹੜੇ ਆ ਉਹ ਹੋ ਜਾਣੇ ਸਾਡੇ ਪ੍ਰਿੰਸ ਗਿੱਲ ਨਿਊਜ਼ੀਲੈਂਡ ਵਾਲੇ ਭਰਾਵਾਂ ਦੇ ਦਿੱਤੇ ਹੋਏ ਪੰਜ ਸੌ ਦੇ ਨਬੇੜੇ ਜਿਹੜੇ ਆ ਉਹ ਹੋ ਜਾਣੇ ਆ ਖੇਡ ਦੇ ਮੈਦਾਨ ਦੇ ਵਿੱਚ। ਗਿੱਲ ਸਾਹਿਬ, ਤੁਹਾਡੇ ਵਾਲੇ ਪੰਜ ਸੌ ਦੇ ਜੱਫੇ ਲਿੱਦਰ ਵਾਲੀ ਸੁੱਖੀ ਦੇ ਲਾ ਕੇ ਪੰਜ ਸੌ ਜਿੱਤ ਲਿਆ। ਹੁਣ ਬੈਟ ਰੇਡਰ ਤੇ ਬੈਟ ਜਾਫੀ ਨੂੰ ਪੰਜ ਪੰਜ ਸੌ ਦਿੱਤਾ ਜਾਵੇਗਾ ਤੇ ਬਹੁਤ ਵੱਡਾ ਖੇਡ ਮੇਲਾ ਜਿਹੜਾ ਕੱਲ ਨੂੰ ਖੇਡਿਆ ਜਾਵੇਗਾ। ਪਰਸੋਂ ਨੂੰ ਸੰਤੂ ਨੰਗਲ ਦੀ ਧਰਤੀ ਦੇ ਉੱਪਰ ਇੱਕ ਵੱਡਾ ਖੇਡ ਮੇਲਾ ਹੋਵੇਗਾ।
ਸੰਤੂ ਨੰਗਲ ਦੀ ਧਰਤੀ ਤੇ ਵੱਡਾ ਮੇਲਾ ਖੇਡਿਆ ਜਾਵੇਗਾ ਪਰਸੋਂ, ਤੇਈ ਅਕਤੂਬਰ ਦਾ ਦਿਨ ਹੋਣਾ, ਵੱਡੇ ਮਾਨ ਤੇ ਸਨਮਾਨ ਦਿੱਤੇ ਜਾਣਗੇ। ਲਓ ਉਧਰਲੇ ਪਾਸੇ ਸੁਖਦੀਪ ਕੌਰ ਗਿੱਲ, ਉਹ ਕਹਿੰਦੇ ਗਿੱਲ ਪਰਿਵਾਰ ਦੀ ਕੁੜੀ ਵਰਲਡ ਕੱਪ ਖੇਡੀ ਹੋਈ ਹੈ। ਨੈਨੋ ਗੱਡੀ ਦੀਆਂ ਗੱਲਾਂ ਹੋਈਆਂ, ਅਨੂ ਰਾਣੀ ਨੇ ਜਿੱਤੀ ਹੈ। ਅਨੂ ਰਾਣੀ ਕਹਿੰਦੇ ਹਰਿਆਣੇ ਵਾਲੀ ਐ ਬੱਲੇ ਬੱਲੇ ਕਰਵਾਈ ਹੋਈ ਹੈ। ਲਾਈਟਾਂ ਦਾ ਪ੍ਰਬੰਧ ਸਾਡੇ ਕੋਲ ਹੈ ਨਹੀਂ, ਉਹ ਭਰਾ ਸਾਡੇ ਥੋੜੀ ਮਜਬੂਰੀ ਸਮਝੋ ਸਾਡੀ। ਉਹ ਇੱਧਰ ਕਬੱਡੀ ਪਾਈ ਹੋਈ ਹੈ, ਚਾਰ ਖੜੀਆਂ ਤਿਆਰ ਬਰ ਤਿਆਰ ਕਿ ਉਹਨੇ ਕੀ ਉਹ ਜੱਗ ਦੇ ਮੈਦਾਨ ਜਿੱਤਣੇ, ਉਹ ਜਿਹੜੇ ਬੁਲਟਾਂ ਦੇ ਉੱਤੇ ਕੱਖ ਨਹੀਂ ਬਣਦਾ ਵੀਰ ਮੇਰੇ। ਉਹ ਲਓ ਉਧਰਲੇ ਪਾਸੇ ਪਈ ਹੋਈ ਕਬੱਡੀ ਹੈ, ਚਾਰ ਤਿਆਰ ਖੜੀਆਂ, ਇੱਕ ਪਾਸੇ ਸੁੱਖੀ ਲਿੱਤੜ ਹੈ ਮੇਰੇ ਮਿੱਤਰੋ। ਫੜਿਆ ਹੋਇਆ ਗੁੱਟ ਹੈ ਕਿ ਤੇਰੇ ਗੁੱਟ ਤੇ ਲਿਖਾਂ ਸਰਨਾਮਾ, ਪੜੇਗਾ ਤੇ ਯਾਦ ਕਰੇਗਾ। ਲਓ ਵੀ ਸ਼ੇਰੇ ਵੀਰ ਆ ਦਸ, ਇਧਰਲੇ ਪਾਸੇ ਕਬੱਡੀ ਫੇਰ ਪੈ ਗਈ।
ਸਿੰਘ ਜੀ ਮਾਨ, ਸਾਡੇ ਮਾਨ ਪਿੰਡ ਵਾਲੇ ਨੰਬਰਦਾਰ ਸਾਹਿਬ ਪੁੱਜੇ ਹੋਏ, ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਆਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾ ਵੀ ਨੌਜਵਾਨਾ, ਸਾਡਾ ਰਿਸ਼ਪਾਲ ਠੱਠੇ ਵਾਲਾ ਭਰਾ ਤੇ ਨਾਲ ਸਾਡਾ ਵੀਰ ਹੈ, ਕਬੱਡੀ ਨੂੰ ਬੜੋਂ ਦਿਲੋਂ ਪਿਆਰ ਕਰਨ ਵਾਲਾ ਵਰਿਆਮ ਸਿੰਘ ਮਿਸਤਰੀ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ, ਵੱਡਾ ਸੰਯੋਗ ਹੈ, ਵੱਡਾ ਸਾਥ। ਆਓ ਸਾਹਮਣੇ ਪਹਿਲਾ ਪੰਜ ਸੌ ਵਾਲਾ ਜੱਫਾ ਤੇ ਦੂਜੇ ਪਾਸੇ ਰਾਜੂ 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 ਤੇ ਰਾਜੂ ਤੇ ਸੁੱਖੀ, ਸੁੱਖੀ ਤੇ ਰਾਜੂ। ਆਓ ਸਾਹਮਣੇ ਲੱਗੀ ਕੈਂਚੀ ਤੇ ਪੁਆਇੰਟ ਕਿੱਧਰਲੇ ਪਾਸੇ ਹੋਵੇਗਾ? ਆਓ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਜਾਫੀ ਦੇ ਲਈ ਪੰਜ ਸੌ ਵਾਲਾ ਪਹਿਲਾ ਜੱਫਾ। ਵਿਸ਼ਾਲ ਜੀ ਕਰੋ ਗੱਲ ਕਬੱਡੀ ਖੇਡ ਮੈਦਾਨ ਦੇ ਵਿੱਚ ਜੱਸੀ ਦੀ ਤੇ ਬੈਸਟ ਜਾਫੀ ਸੁੱਖੀ ਲਿੱਦੜ, ਇਸ ਦਾ ਇੰਦਰਵੀਰ ਸਿੰਘ ਜੀ ਦਿਓ ਸਾਹਿਬ ਵੱਲੋਂ ਮਾਣ ਹੈ ਤੇ ਸਾਡੇ ਡਾਕਟਰ ਗਿੱਲ ਦੇ ਪਰਿਵਾਰ ਵੱਲੋਂ ਇਹ ਸੁੱਖੀ ਤੇਰੇ ਤਿੰਨ ਜੱਫਿਆਂ ਦੇ ਉੱਪਰ ਜਿਹੜਾ ਮਾਣ ਹੈ ਉਹ ਪੁੱਜਦਾ ਹੋਇਆ।
ਲਓ ਕਬੱਡੀ ਪਈ ਹੋਈ ਹੈ। ਦੀਪ ਕੌਰ ਗਿੱਲ, ਗਿੱਲ ਪਰਿਵਾਰ ਦੀ ਕੁੜੀ ਖੜੀ ਹੈ, ਰਾਜੇ ਲਿੱਦੜ ਦੀ ਪੇਂਡੂ ਪ੍ਰੀਤ ਸਾਡੇ ਭਰਾ ਦੇ, ਪ੍ਰੀਤ ਹੰਸ ਫੌਜ ਦੇ ਵਿੱਚ ਭਰਾ ਸਾਡਾ ਜੋਬ ਕਰਦਾ ਹੈ, ਐਸਜੀਪੀਸੀ ਦੀ ਟੀਮ ਦੇ ਨਾਲ ਵੱਡਾ ਪਿਆਰ ਸਾਡੇ ਭਰਾ ਦਾ ਹੈ। ਉਧਰਲੇ ਪਾਸੇ ਪਈ ਹੋਈ ਕਬੱਡੀ ਰਾਜੂ ਦੀ ਹੈ। ਹੁਣ ਜੱਫਾ ਲੱਗਾ, ਬੱਲੇ ਬੱਲੇ ਹੋ ਜੂ। ਇੱਕ ਪਾਸੇ ਸਰਬਕੋਟ ਦਾ ਸੁੱਖਾ ਇਸ਼ਾਰੇ ਕਿਹਦੇ ਪਾਸੇ ਕਰਦਾ ਹੈ, ਇਸ਼ਾਰਾ ਉਹਦੇ ਹੋਵੇਗਾ ਜਿੰਨੇ ਮਿਹਨਤ ਮਾਰੀ ਹੋਈ ਹੈ। ਔਰ ਰਾਜੂ ਦੇ ਖਾਤੇ। ਗੋਕੋਆਣੀ ਪਿੰਡ ਇਸ ਕੁੜੀ ਦਾ, ਤਾੜੀ ਮਾਰ ਦੋ ਵੱਡੀ ਸਾਰੀ।
ਸਿੰਘ ਜੀ ਮਾਨ, ਸਾਡੇ ਮਾਨ ਪਿੰਡ ਵਾਲੇ ਨੰਬਰਦਾਰ ਸਾਹਿਬ ਪੁੱਜੇ ਹੋਏ, ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਆਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾ ਵੀ ਨੌਜਵਾਨਾ, ਸਾਡਾ ਰਿਸ਼ਪਾਲ ਠੱਠੇ ਵਾਲਾ ਭਰਾ ਤੇ ਨਾਲ ਸਾਡਾ ਵੀਰ ਹੈ, ਕਬੱਡੀ ਨੂੰ ਬੜੋਂ ਦਿਲੋਂ ਪਿਆਰ ਕਰਨ ਵਾਲਾ ਵਰਿਆਮ ਸਿੰਘ ਮਿਸਤਰੀ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ, ਵੱਡਾ ਸੰਯੋਗ ਹੈ, ਵੱਡਾ ਸਾਥ। ਆਓ ਸਾਹਮਣੇ ਪਹਿਲਾ ਪੰਜ ਸੌ ਵਾਲਾ ਜੱਫਾ ਤੇ ਦੂਜੇ ਪਾਸੇ ਰਾਜੂ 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 ਤੇ ਰਾਜੂ ਤੇ ਸੁੱਖੀ, ਸੁੱਖੀ ਤੇ ਰਾਜੂ। ਆਓ ਸਾਹਮਣੇ ਲੱਗੀ ਕੈਂਚੀ ਤੇ ਪੁਆਇੰਟ ਕਿੱਧਰਲੇ ਪਾਸੇ ਹੋਵੇਗਾ? ਆਓ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਜਾਫੀ ਦੇ ਲਈ ਪੰਜ ਸੌ ਵਾਲਾ ਪਹਿਲਾ ਜੱਫਾ। ਵਿਸ਼ਾਲ ਜੀ ਕਰੋ ਗੱਲ।
ਇੱਕ ਪਾਸੇ ਸੁੱਖੀ ਖੜੀ ਹੈ ਤੇ ਨਾਲ ਮਨੀਸ਼ਾ। ਲਓ ਉਧਰਲੇ ਪਾਸੇ ਸੁੱਖੀ ਦੇ ਨਾਲ ਮੁਕਾਬਲਾ, ਆਓ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਸੁਖਦੀਪ ਕੌਰ ਗਿੱਲ, ਗਿੱਲ ਪਰਿਵਾਰ ਦੀ ਕੁੜੀ ਹੈ। ਇਹ ਭੈਣ ਸਾਡੀ ਵਰਲਡ ਕੱਪ ਖੇਡੀ ਹੈ, ਐਨ ਚਰਚੇ ਕਰਵਾਏ ਹੋਇਆ ਹੈ।
ਉਹ ਮੇਰਾ ਖਿਆਲ ਹੈ ਕਿ ਆ ਜੱਫੇ ਦੇ ਉੱਪਰ ਪੰਜ ਸੌ ਦੇ ਨਬੇੜੇ ਜਿਹੜੇ ਆ ਉਹ ਹੋ ਜਾਣੇ ਸਾਡੇ ਪ੍ਰਿੰਸ ਗਿੱਲ ਨਿਊਜ਼ੀਲੈਂਡ ਵਾਲੇ ਭਰਾਵਾਂ ਦੇ ਦਿੱਤੇ ਹੋਏ ਪੰਜ ਸੌ ਦੇ ਨਬੇੜੇ ਜਿਹੜੇ ਆ ਉਹ ਹੋ ਜਾਣੇ ਆ ਖੇਡ ਦੇ ਮੈਦਾਨ ਦੇ ਵਿੱਚ। ਗਿੱਲ ਸਾਹਿਬ ਤੁਹਾਡੇ ਵਾਲੇ ਪੰਜ ਸੌ ਦੇ ਜੱਫੇ ਲਿੱਦਰ ਵਾਲੀ ਸੁੱਖੀ ਦੇ ਲਾ ਕੇ ਪੰਜ ਸੌ ਜਿੱਤ ਲਿਆ ਹੈ। ਸਾਹਮਣੇ ਪਹਿਲਾ ਪੰਜ ਸੌ ਵਾਲਾ ਜੱਫਾ ਤੇ ਦੂਜੇ ਪਾਸੇ ਰਾਜੂ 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 ਤੇ ਰਾਜੂ ਤੇ ਸੁੱਖੀ, ਸੁੱਖੀ ਤੇ ਰਾਜੂ। ਆਓ ਸਾਹਮਣੇ ਲੱਗੀ ਕੈਂਚੀ ਤੇ ਪੁਆਇੰਟ ਕਿੱਧਰਲੇ ਪਾਸੇ ਹੋਵੇਗਾ? ਆਓ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਜਾਫੀ ਦੇ ਲਈ ਪੰਜ ਸੌ ਵਾਲਾ ਪਹਿਲਾ ਜੱਫਾ। ਵਿਸ਼ਾਲ ਜੀ ਕਰੋ ਗੱਲ।